ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਚੌਵੀ। ਪੁਰਾਣੇ ਸੱਭਿਆਚਾਰ ਨੂੰ ਯਾਦ ਰੱਖਦੇ ਹੋਏ ਘੋੜੀਆਂ ਗਾ ਕੇ, ਗੀਤ ਗਾ ਕੇ, ਭੰਗੜੇ ਪਾ ਕੇ, ਭੁੱਗਾ ਬਾਲ ਕੇ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਵੱਲ।
ਹਵਾ ਚੱਲਦੀ ਹੈ ਤੇ ਸੱਦੀ ਤੀਰ ਬੁੱਝ ਜਾਂਦੀ ਹੈ।
ਸੋਰੇ ਮੇਰੇ ਨੇ ਕਰੇਲੇ ਲਿਆਂਦੇ, ਸੋਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ ਤੇ ਮੇਰੀ ਆਈ ਪਤੀਲਾ ਖੜਕੇ, ਮੇਰੀ ਵਾਰੀ ਆਈ ਪਤੀਲਾ ਖੜਕੇ, ਮੇਰੀ ਵਾਰੀ ਆਈ ਪਤੀਲਾ ਖੜਕੇ, ਮੇਰੀ ਵਾਰੀ ਆਈ ਪਤੀਲਾ ਖੜਕੇ, ਮੇਰੀ ਵਾਰੀ। ਸੋਰੇ ਮੇਰੇ ਨੇ ਕੇਲੇ। ਮਾਸੀ ਨੂੰ ਮਰਾਸੀ ਲੈ ਗਏ, ਕੰਨੀ ਪਾ ਕੇ ਪਿੱਤਲ ਦੀਆਂ ਵਾਲੀਆਂ ਮਾਸੀ ਨੂੰ ਮਰਾਸੀ ਲੈ ਗਏ। ਕੰਨੀ ਪਾ ਕੇ ਪਿੱਤਲ ਦੀਆਂ ਵਾਲੀਆਂ ਮਾਸੀ ਨੂੰ ਮਰਾਸੀ ਲੈ ਗਏ।